ਅੱਜ ਇਸ ਵਕਤ ਚਾਰ ਵੱਡੀਆਂ ਖਬਰਾਂ ਚਰਚਾ ਦੀ ਮੰਗ ਕਰਦੀਆਂ ਨੇ ਤੇ ਪਹਿਲੀ ਵੱਡੀ ਖਬਰ ਇੱਕ ਸਵਾਲ ਨਾਲ ਸ਼ੁਰੂ ਹੁੰਦੀ ਹੈ, ਕੀ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋਵੇਗਾ ਵੀ ਕਿ ਜਾਂ ਐਦਾਂ ਹੀ ਕੰਮ ਚੱਲੀ ਜਾਏਗਾ? ਅੱਜ ਫੇਰ ਪੰਜਾਬ ਪੁਲਿਸ ਨੇ ਬਹੁਤ ਵੱਡਾ ਦਾਅਵਾ ਕੀਤਾ ਹੈ। ਪੰਜਾਬ ਪੁਲਿਸ ਨੇ ਕਿਹਾ ਕਿ 153 ਦਿਨ ਯੁੱਧ ਨਸ਼ਿਆਂ ਵਿਰੁੱਧ ਨੂੰ ਪੂਰੇ ਹੋ ਗਏ ਨੇ ਤੇ ਅੱਜ ਫੇਰ ਅਸੀਂ 378 ਥਾਵਾਂ ਤੇ ਛਾਪੇਮਾਰੀ ਕੀਤੀ ਹੈ ਤੇ 1.75 ਕਿਲੋ, ਮਤਲਬ 1 ਕਿਲੋ ਤੇ 700 ਗ੍ਰਾਮ ਹੈਰੋਇਨ ਚਿੱਟਾ ਫੜਿਆ, 404 ਕਿਲੋ ਭੁੱਕੀ ਫੜੀ ਹੈ, 2 ਕਿਲੋ ਦੇ ਕਰੀਬ ਗਾਂਜਾ ਤੇ ਹਜ਼ਾਰਾਂ ਨਸ਼ੇ ਦੀਆਂ ਗੋਲੀਆਂ ਫੜੀਆਂ ਗਈਆਂ। ਹੁਣ ਸਵਾਲ ਇੱਥੇ ਪੈਦਾ ਹੁੰਦਾ ਕਿ ਯਾਰ, ਇੰਨਾ ਨਸ਼ਾ ਪੰਜਾਬ 'ਚ ਔਰ ਕਿਵੇਂ ਫਿਰ ਲੱਖਾਂ ਹਜ਼ਾਰਾਂ ਜਿਹੜੇ ਸਾਡੇ ਗੱਭਰੂ ਨੇ ਉਹ ਤਬਾਹੀ ਦੀ ਭੇਟ ਚੜ੍ਹ ਰਹੇ ਨੇ? ਪਿਛਲੀਆਂ ਸਰਕਾਰਾਂ ਤੋਂ ਲੈ ਕੇ ਅੱਜ ਤੱਕ ਨਸ਼ਾ ਫੜਿਆ, ਨਸ਼ਾ ਫੜਿਆ, ਨਸ਼ਾ ਫੜਿਆ ਦੀਆਂ ਖਬਰਾਂ ਤਾਂ ਆਉਂਦੀਆਂ, ਪਰ ਨਸ਼ਾ ਖਤਮ ਹੋ ਗਿਆ, ਇਹ ਮੁੱਕ ਗਿਆ, ਨਸ਼ੇ ਦੀ ਓਵਰਡੋਜ਼ ਨਾਲ ਹੁਣ ਮੌਤ ਨਹੀਂ ਹੋਊਗੀ, ਇਹ ਖਬਰ ਨਹੀਂ ਸੁਣੀ। ਪਿਆਰਿਓ, ਬੇਨਤੀ ਹੈ ਇੱਕ, ਜੇ ਅਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਨਾ ਕੀਤਾ, ਕਿਰਪਾ ਕਰਕੇ ਕਰ ਲਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਜਾਣਕਾਰੀ ਤੇਜ਼ੀ ਨਾਲ ਪਹੁੰਚਦੀ ਰਹੇ। ਤੇ ਜਿਹੜਾ YouTube ਤੇ ਬੈਲ ਘੰਟੀ ਵਾਲਾ ਬਟਨ ਹੈ, ਉਹਨੂੰ ਜ਼ਰੂਰ ਦੱਬ ਕੇ ਆਲ ਕਰ ਦਿਓ ਤਾਂ ਕਿ ਤੁਹਾਡੇ ਕੋਲ ਕੀਮਤੀ ਮੁੱਦਿਆਂ ਦੀ ਸਹੀ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚਦੀ ਰਹੇ। ਪਹਿਲਾਂ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਅੱਜ ਤੋਂ 2-3 ਮਹੀਨੇ ਪਹਿਲਾਂ ਉਹਨਾਂ ਨੇ ਕਹਿਤਾ ਸੀ ਵੀ ਬਸ ਨਸ਼ਾ ਖਤਮ ਹੋ ਜਾਣਾ ਇੰਨੀ ਤਰੀਕ ਨੂੰ, ਪਰ ਉਸ ਤੋਂ ਬਾਅਦ ਕੰਮ ਉਵੇਂ ਹੀ ਚੱਲੀ ਜਾਂਦਾ। ਰੋਜ਼ਾਨਾ ਪੁਲਿਸ ਇਹ ਅੰਕੜੇ ਦਿੰਦੀ ਹੈ ਕਿ ਇੰਨਾ ਫੜਿਆ ਗਿਆ, ਇੰਨਾ ਫੜਿਆ ਗਿਆ। ਇਹ ਗੱਲ ਬਹੁਤ ਮੰਦਭਾਗੀ ਹੈ ਤੇ ਚਿੰਤਾਜਨਕ ਹੈ, ਪਰ ਇਹ ਸਿਆਸਤਾਂ ਦੀ ਦੇਣ ਹੈ ਤੇ ਸਿਆਸਤਾਂ ਨੂੰ ਜਵਾਬ ਦੇਣਾ ਪਵੇਗਾ। ਹੁਣ ਅੱਜ ਫੇਰ ਇੱਕ ਖਬਰ ਆਈ ਹੈ ਪੰਜਾਬ ਦੇ ਵਿੱਚ ਓਵਰਡੋਜ਼ ਦੇ ਨਾਲ, ਚਿੱਟੇ ਦੀ ਓਵਰਡੋਜ਼ ਨਾਲ ਮੌਤ ਦੀ। ਸਵਾਲ ਇਹ ਹੈ ਕਿ ਜੇ ਨਸ਼ਾ ਖਤਮ ਹੋ ਗਿਆ ਹੈ ਤਾਂ ਇਹ ਓਵਰਡੋਜ਼ ਨਸ਼ਾ ਕਰਨ ਵਾਲਿਆਂ ਤੱਕ ਪਹੁੰਚ ਕਿਵੇਂ ਰਹੀ ਹੈ? ਓਵਰਡੋਜ਼ ਦਾ ਮਤਲਬ ਹੈ ਜਦੋਂ ਜ਼ਿਆਦਾ ਲਾ ਲਿਆ ਕਿਸੇ ਨੇ, ਤੇ ਜ਼ਿਆਦਾ ਲਾਉਣ ਵਾਲਾ ਨਸ਼ਾ ਉਹਨਾਂ ਕੋਲ ਕਿੱਥੋਂ ਪਹੁੰਚ ਰਿਹਾ, ਕਿਵੇਂ? ਹੁਣ ਅਗਲੀ ਖਬਰ ਹੈ ਬਹੁਤ ਵੱਡੀ। ਭਾਰਤ ਦੇ ਇੱਕ ਸਾਬਕਾ ਪ੍ਰਧਾਨ ਮੰਤਰੀ ਦਾ MP ਪੋਤਾ, ਜਿਹੜਾ ਮੈਂਬਰ ਪਾਰਲੀਮੈਂਟ ਸੀ, ਜਿਹੜਾ ਸੰਸਦ ਮੈਂਬਰ ਰਿਹਾ, ਉਹਨੂੰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਔਰ ਇਹ ਸਜ਼ਾ ਬੰਗਲੌਰ ਦੀ ਅਦਾਲਤ ਨੇ ਸੁਣਾਈ ਹੈ।
ਕਿਉਂ ਸੁਣਾਈ ਹੈ? ਕਿਉਂਕਿ ਉਹਨੇ ਬਹੁਤ ਗੰਦੀ ਹਰਕਤ ਕੀਤੀ ਸੀ। ਇੱਕ ਗਰੀਬਣੀ ਨੌਕਰਾਣੀ ਉਹਦੇ ਕੰਮ ਕਰਦੀ ਸੀ ਉੱਥੇ। 2021 ਦੇ ਵਿੱਚ ਉਹਨੇ ਧੱਕੇ ਨਾਲ ਦੋ ਵਾਰ ਉਹਦੇ ਨਾਲ ਬਲਾਤਕਾਰ ਕੀਤਾ। ਫਿਰ ਮੁੱਕਰਨ ਲੱਗ ਪਿਆ ਜਿਵੇਂ ਕਰਦੇ ਆ। ਤਾਂ ਫਿਰ ਉਸ ਤੋਂ ਬਾਅਦ ਕੇਸ ਚੱਲਿਆ ਅਦਾਲਤ 'ਚ, ਫਿਰ ਸਭ ਕੁਝ ਸਾਬਤ ਹੋ ਗਿਆ ਤੇ ਹੁਣ ਅਦਾਲਤ ਨੇ ਉਸ ਐਮਪੀ ਨੂੰ, ਮੈਂਬਰ ਪਾਰਲੀਮੈਂਟ ਨੂੰ, ਜਿਹੜਾ ਲੋਕਾਂ ਦੀਆਂ ਵੋਟਾਂ ਲੈ ਕੇ ਪਾਰਲੀਮੈਂਟ 'ਚ ਗਿਆ, ਜਿਹਨੇ ਧੱਕੇਸ਼ਾਹੀਆਂ, ਜ਼ਬਰਦਸਤੀਆਂ, ਗਲਤ ਚੀਜ਼ਾਂ ਦੇ ਖਿਲਾਫ ਕਾਨੂੰਨ ਬਣਾਉਣੇ ਸੀ, ਉਹ ਬੰਦੇ ਨੂੰ, ਜਿਹੜਾ ਕਿ ਸਾਬਕਾ ਪ੍ਰਧਾਨ ਮੰਤਰੀ HD Deve Gowda ਦਾ ਪੋਤਾ ਹੈ, ਉਹਨੂੰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਬੰਗਲੌਰ ਦੀ ਅਦਾਲਤ ਨੇ ਸੁਣਾਈ ਹੈ, ਅੱਜ ਕੱਲ੍ਹ ਬੰਗਲੁਰੂ ਕਹਿੰਦੇ ਨੇ। ਜਦੋਂ ਸਜ਼ਾ ਸੁਣਾਈ ਤਾਂ ਰੋਣ ਲੱਗ ਪਿਆ। ਪਰ ਸਵਾਲ ਇਹ ਹੈ ਕਿ ਗਰੀਬ ਦੀ ਇੱਜ਼ਤ ਨਹੀਂ? ਉਹ ਗਰੀਬਣੀ ਜੇ ਆਪਦੇ ਬੱਚਿਆਂ ਦਾ ਢਿੱਡ ਪਾਲਣ ਲਈ, ਉਹਨਾਂ ਦੇ ਢਿੱਡ ਨੂੰ ਝੁਲਕਾ ਦੇਣ ਲਈ ਤੇਰੇ ਘਰ ਕੰਮ ਕਰਨ ਆਉਂਦੀ ਸੀ, ਤਾਂ ਫਿਰ ਉਹਦੇ ਨਾਲ ਐਦਾਂ ਜ਼ਬਰਦਸਤੀ ਕਰਨੀ, ਕੀ ਇਹ ਠੀਕ ਸੀ? ਉਦੋਂ ਉਹ ਕਿੰਨਾ ਰੋਈ ਹੋਊ, ਉਹਦਾ ਘਰ ਵਾਲਾ ਕਿੰਨਾ ਰੋਇਆ ਹੋਊ, ਉਹਦਾ ਪਰਿਵਾਰ ਕਿੰਨਾ ਰੋਇਆ ਹੋਊ, ਜਦੋਂ ਪਤਾ ਲੱਗਾ ਹੋਊ ਕਿ ਇੱਕ ਸਾਬਕਾ ਪ੍ਰਧਾਨ ਮੰਤਰੀ, ਉਹਦਾ ਪੋਤਾ ਐਮਪੀ, ਉਹਨੇ ਸਾਡੀ ਕੁੜੀ, ਸਾਡੀ ਧੀ, ਸਾਡੀ ਉਹਦੇ ਨਾਲ ਐਦਾਂ ਕੀਤਾ ਹੈ। ਪਰ ਕਹਿੰਦੇ ਜਿਸ ਤਨ ਲਾਗੇ ਸੋ ਤਨ ਜਾਣੇ, ਕੌਣ ਜਾਣੇ ਪੀੜ ਪਰਾਈ। ਹੁਣ ਦੇਖੋ, ਬਹੁਤ ਸਾਰੀਆਂ ਅੱਜ ਤੱਕ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਈਆਂ ਜਿਨ੍ਹਾਂ 'ਚ ਵੱਡੇ ਬੰਦਿਆਂ ਦੇ ਨਾਂ ਸ਼ਾਮਲ ਸੀ। ਫਿਰ ਪਹਿਲਾਂ ਤਾਂ ਪੁਲਿਸ ਨੇ ਹੀ ਕਾਰਵਾਈਆਂ ਨਹੀਂ ਕੀਤੀਆਂ, ਤੇ ਜੇ ਪੁਲਿਸ ਨੇ ਮਾੜਾ ਮੋਟਾ ਕੋਈ ਕੇਸ ਦਰਜ ਕਰ ਲਿਆ ਤੇ ਅਦਾਲਤ ਦੇ ਵਿੱਚ ਉਹ ਕੇਸ ਨੂੰ ਇੰਨਾ ਕਮਜ਼ੋਰ ਬਣਾ ਦਿੱਤਾ ਪੁਲਿਸ ਨੇ, ਸਜ਼ਾਵਾਂ ਹੀ ਨਹੀਂ ਹੋਈਆਂ, ਬਰੀ ਹੋ ਗਏ ਬੰਦੇ। ਹੁਣ ਬਿਲਕਿਸ ਬਾਨੋ ਵਾਲੇ ਕੇਸ 'ਚ ਕੀ ਵਾਪਰਿਆ? ਉਹਦੇ ਬਲਾਤਕਾਰੀ ਤੇ ਕਾਤਲ ਉਹ ਯਾਰ ਛੱਡ ਤੇ, ਫੇਰ ਅਦਾਲਤ ਦੇ ਵਿੱਚ ਦੁਬਾਰਾ ਮਾਮਲਾ ਗਿਆ ਤੇ ਫੇਰ ਜਾ ਕੇ ਉਹਨਾਂ ਨੂੰ ਇੱਕ ਵਾਰ ਫੇਰ ਅੰਦਰ ਕੀਤਾ। ਹੁਣ ਅਗਲੀ ਖਬਰ ਜਿਹੜੀ ਆ ਉਹ ਵੀ ਚਿੰਤਾਜਨਕ ਹੈ। ਮੁੱਖ ਮੰਤਰੀ ਨੂੰ ਲੈਣ ਗਏ ਜੀ ਪੁਲਿਸ ਵਾਲੇ ਤੇ ਰਾਹ 'ਚ ਵਰਦੀ 'ਚ ਦਾਰੂ ਲੈ ਕੇ ਪੀਣ ਲੱਗ ਪਏ ਸ਼ਰਾਬ, ਤੇ ਫਿਰ ਉਹ ਚਾਰੇ ਪੁਲਿਸ ਵਾਲੇ ਸਸਪੈਂਡ ਕੀਤੇ ਗਏ ਨੇ। ਇਹ ਮੁੱਖ ਮੰਤਰੀ ਕਿਹੜਾ? ਆਪਣੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦਾ ਮੁੱਖ ਮੰਤਰੀ ਸੁੱਖੂ, ਉਹ ਚੰਡੀਗੜ੍ਹ ਆਇਆ ਸੀ। ਉੱਥੇ ਉਹਨੂੰ ਸੋਲਨ ਤੋਂ, ਹਿਮਾਚਲ ਦੇ ਸੋਲਨ ਤੋਂ ਪੁਲਿਸ ਵਾਲੇ ਲੈਣ ਆਏ ਤੇ ਚਾਰ ਉਹਨਾਂ ਦੇ ਵਿੱਚੋਂ ਰਾਹ 'ਚ ਹੀ ਚਿੱਤ ਕਰਾਰਾ ਕਰਨ ਲੱਗ ਪਏ।
ਤੇ ਫਿਰ ਉਹਨਾਂ ਨੂੰ ਹੁਣ ਸਸਪੈਂਡ ਕਰ ਦਿੱਤਾ ਗਿਆ। ਪਰ ਇੱਥੇ ਬਹੁਤ ਸਾਰੇ ਲੋਕ ਥੱਲੇ ਕਮੈਂਟ ਕਰ ਰਹੇ ਸੀ ਵੀ ਜੇ ਸਾਡੇ ਵਾਲੇ ਮੁੱਖ ਮੰਤਰੀ ਸਾਹਿਬ ਨੂੰ ਪੁਲਿਸ ਵਾਲੇ ਇਦਾਂ ਲੈਣ ਜਾਣ ਤੇ ਉਹ ਰਾਹ 'ਚ ਪੀਣ ਲੱਗ ਪੈਣ ਤੇ ਕੀ ਫਿਰ ਸਸਪੈਂਡ ਕੀਤਾ ਜਾਏਗਾ? ਅਸਲ 'ਚ ਲੋਕ ਟਕੋਰ ਕਿਤੇ ਹੋਰ ਮਾਰਦੇ ਨੇ। ਹੁਣ ਲੋਕ ਵੀ ਜਿਹੜੇ ਨੇ ਇਹ ਬਹੁਤ ਤੇਜ਼ ਹੋ ਗਏ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਮੇਡੀਅਨ ਰਹੇ ਨੇ, ਬੜੀ ਕਮੇਡੀ ਕੀਤੀ ਉਹਨਾਂ ਨੇ, ਪਰ ਹੁਣ ਲੋਕ ਵੀ ਬਹੁਤ ਤੇਜ਼ ਤਰਾਰ ਹੋ ਗਏ ਨੇ ਤੇ ਉਹ ਵੀ ਫਿਰ ਟਿਕਾਣੇ ਵਾਲੀ ਥਾਂ ਤੇ ਸੱਟ ਮਾਰਨ ਲੱਗੇ। ਹੁਣ ਅਗਲੀ ਵੱਡੀ ਖਬਰ ਹੈ ਕਿ ਪਹਿਲਾਂ ਤਾਂ ਸਾਡੇ ਦਰਬਾਰ ਸਾਹਿਬ ਨੂੰ ਕਿਸੇ ਘਟੀਆ ਬੰਦੇ ਨੇ ਨਿਸ਼ਾਨਾ ਬਣਾਉਣ ਦੀਆਂ ਧਮਕੀਆਂ ਦਿੱਤੀਆਂ, ਫਿਰ ਏਅਰਪੋਰਟ ਨੂੰ, ਤੇ ਹੁਣ ਜਿਹੜਾ ਨਵਾਂ ਅਯੋਧਿਆ ਮੰਦਿਰ ਬਣਾਇਆ ਗਿਆ ਉਸ ਮੰਦਿਰ ਨੂੰ RDX ਨਾਲ ਉਡਾਉਣ ਦੀ ਧਮਕੀ ਕਿਸੇ ਨੇ ਦੇ ਦਿੱਤੀ ਹੈ। ਹੈਰਾਨਗੀ ਦੀਆਂ ਗੱਲਾਂ ਨੇ। ਭਾਰਤ ਸਰਕਾਰ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰਦੀ ਹੈ, ਕਿਹਾ ਜਾਂਦਾ ਵੀ ਅਸੀਂ ਵਿਸ਼ਵ ਗੁਰੂ, ਸਾਡੇ ਕੋਲ ਬੜੇ ਤੇਜ਼ ਹੋ ਗਏ ਅਸੀਂ, ਪਰ ਜਿਹੜੇ ਬੰਦੇ ਐਦਾਂ ਆਰਾਮ ਨਾਲ ਧਮਕੀਆਂ ਦੇ ਕੇ ਬਾਅਦ ਚ ਫੜੇ ਨਹੀਂ ਜਾਂਦੇ, ਸਰਕਾਰ ਕੋਲ ਕੀ ਅਜੇ ਤੱਕ ਇਹ ਟੈਕਨੋਲੋਜੀ ਵਿਕਸਿਤ, ਇਹ ਤਰੀਕੇ ਵਿਕਸਿਤ ਨਹੀਂ ਹੋ ਸਕੇ ਕਿ ਇਹੋ ਜਿਹੇ ਘਟੀਆ ਬੰਦੇ ਜਿਹੜੇ ਦਹਿਸ਼ਤ ਪਾਉਂਦੇ ਨੇ, ਦੁਨੀਆ ਨੂੰ ਡਰਾਉਂਦੇ ਨੇ, ਜਿਹੜੇ ਦੰਗੇ ਕਰਾਉਣ ਤੱਕ ਦੀਆਂ ਸਾਜ਼ਿਸ਼ਾਂ ਰਚਦੇ ਨੇ, ਉਹਨਾਂ ਨੂੰ ਫੜ ਸਕੇ। ਦੇਖੋ, ਪਿਛਲੇ ਦਿਨੀ ਭਾਰਤ ਦੀ ਪਾਰਲੀਮੈਂਟ 'ਚ ਬਹੁਤ ਕੁਝ ਚੱਲਿਆ, ਉੱਥੇ ਬਹੁਤ ਮਿਹਣਿਓ ਮਿਹਣੀ ਹੋਏ ਨੇ ਸਾਰੀਆਂ ਪਾਰਟੀਆਂ ਦੇ ਆਗੂ, ਪਰ ਨਿਕਲਿਆ ਕੀ? ਕੁਛ ਨਹੀਂ, ਸਭ ਕੁਝ ਉਵੇਂ ਹੈ। ਲੋਕਾਂ ਦੀ ਜ਼ਿੰਦਗੀ ਲਈ ਪਾਰਲੀਮੈਂਟ ਦੇ ਸੈਸ਼ਨ ਚੋਂ ਕੀ ਨਿਕਲਿਆ ਤੁਸੀਂ ਦੱਸ ਦਿਓ। ਸਭ ਤੋਂ ਵੱਡਾ ਰੌਲਾ ਉੱਥੇ ਪਿਆ ਭਾਰਤ ਤੇ ਪਾਕਿਸਤਾਨ ਦੇ ਟਕਰਾਅ ਦਾ। ਸਭ ਤੋਂ ਵੱਡਾ ਰੌਲਾ ਉੱਥੇ ਪਿਆ, ਮੋਦੀ ਸਾਹਿਬ ਨੂੰ ਪੁੱਛਿਆ ਗਿਆ ਕਿ ਪ੍ਰਧਾਨ ਮੰਤਰੀ ਜੀ ਇਹ ਦੱਸੋ, ਉਹ ਟਰੰਪ ਕਿਹੜੇ ਹਿਸਾਬ ਨਾਲ ਉਹ ਕਹਿੰਦਾ 30 ਵਾਰ ਤੋਂ ਵੱਧ ਵਾਰ ਕਹਿ ਗਿਆ ਉਹ ਵੀ ਜੰਗ ਤਾਂ ਮੇਰੇ ਕਹਿਣ ਤੇ ਬੰਦ ਕੀਤੀ ਮੋਦੀ ਸਰਕਾਰ ਨੇ, ਕੀ ਤੁਸੀਂ ਉਹਦੇ ਕਹਿਣ ਤੇ ਕੀਤੀ ਹੈ? ਰਾਹੁਲ ਗਾਂਧੀ ਨੇ ਇਹ ਸਵਾਲ ਬੜੀ ਵਾਰ ਪੁੱਛਿਆ ਵੀ ਜੇ ਉਹਦੇ ਕਹਿਣ ਤੇ ਨਹੀਂ ਕੀਤੀ ਤੇ ਕਹਿ ਦਿਓ ਵੀ ਉਹ ਝੂਠ ਮਾਰਦਾ, ਇਹ ਗੱਲ ਐਵੇਂ ਨਹੀਂ ਕੀ। ਪਰ ਸਾਡੇ ਪ੍ਰਧਾਨ ਮੰਤਰੀ ਸਾਹਿਬ ਦੇ ਮੂੰਹੋਂ ਇਹ ਗੱਲ ਨਹੀਂ ਨਿਕਲੀ, ਅਮਿਤ ਸ਼ਾਹ ਜੀ ਦੇ ਮੂੰਹੋਂ ਇਹ ਗੱਲ ਨਹੀਂ ਨਿਕਲੀ। ਕਾਰਨ ਕਿੱਥੇ ਕਾਣ ਹੈ? ਭਾਰਤ ਇੱਕ ਪ੍ਰਭੂ ਸੱਤਾ ਸੰਪੰਨ ਮਹਾਨ ਲੋਕਾਂ ਦਾ ਮਹਾਨ ਦੇਸ਼ ਹੈ, ਤਾਂ ਫਿਰ ਇੱਕ ਸਾਮਰਾਜੀ ਦੇਸ਼ ਦਾ ਉਹ ਰਾਸ਼ਟਰਪਤੀ ਉਹ ਕਿਹੜੇ ਹਿਸਾਬ ਦੇ ਨਾਲ ਇਹ ਕਹਿੰਦਾ ਕਿ ਭਾਰਤ ਸਰਕਾਰ ਤੋਂ ਜੰਗ ਤਾਂ ਮੈਂ ਰੁਕਵਾਈ ਆ, ਮੇਰੇ ਕਹਿਣ ਤੇ ਰੁਕੀ ਹੈ? ਭਾਰਤ ਸਰਕਾਰ ਨੇ ਕੀ ਕਰਨਾ ਤੇ ਕੀ ਨਹੀਂ ਕਰਨਾ, ਇਹ ਫੈਸਲਾ ਸਰਕਾਰ ਨੂੰ ਖੁਦ ਕਰਨਾ ਚਾਹੀਦਾ ਹੈ। ਪ੍ਰਭੂ ਸੱਤਾ ਸੋਵਰੇਨਟੀ ਸੰਪੰਨ ਦੇਸ਼ ਹੈ, ਅਸੀਂ ਜੰਗ ਕਰਨ ਦੇ ਹੱਕ 'ਚ ਨਹੀਂ, ਜੰਗਾਂ ਬਰਬਾਦੀ ਦਿੰਦੀਆਂ ਨੇ, ਪਰ ਜੰਗ ਕੀਤੀ ਕਿਹਦੇ ਕਹਿਣ ਤੇ ਜਾਵੇ ਤੇ ਰੋਕੀ ਕਿਹਦੇ ਕਹਿਣ ਤੇ ਜਾਵੇ, ਸਵਾਲ ਵੱਡਾ ਹੈ।
ਤੁਸੀਂ ਇਹਦੇ ਉੱਪਰ ਆਪਣੀ ਰਾਏ ਜ਼ਰੂਰ ਲਿਖਿਓ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਹਾਨੂੰ ਕੀ ਜਾਪਦਾ? ਮੈਨੂੰ ਲੱਗਦਾ ਕਿ ਇਹ ਕੋਈ ਛੋਟੀ ਗੱਲ ਨਹੀਂ ਗੀ। ਪ੍ਰਧਾਨ ਮੰਤਰੀ ਸਾਹਿਬ ਨੂੰ ਠੋਕ ਕੇ ਕਹਿਣਾ ਚਾਹੀਦਾ ਹੈ, ਜੇਕਰ ਉਹਦੇ ਕਹਿਣ ਤੇ ਨਹੀਂ ਰੋਕੀ ਤਾਂ ਫਿਰ ਕਹਿਣ ਝੂਠ ਮਾਰਦਾ ਟਰੰਪ, ਇਹਦੇ ਕਹਿਣ ਤੇ ਅਸੀਂ ਜੰਗ ਨਹੀਂ ਰੋਕੀ। ਪਰ ਅਜੇ ਤੱਕ ਉਹਨਾਂ ਨੇ ਇਹ ਗੱਲ ਆਖੀ ਨਹੀਂ। ਤੁਹਾਨੂੰ ਕੀ ਜਾਪਦਾ ਹੈ? ਤੁਸੀਂ ਆਪਣਾ ਵਿਚਾਰ ਲਿਖ ਦਿਓ। ਬਹੁਤ ਮਿਹਰਬਾਨੀ।